ਫਿਰ ਹੁਣ ਕਰੀਏ ਕੀ, ਇੱਥੇ ਕੰਮ ਨਹੀਂ ਮਿਲ ਰਿਹਾ ਪੰਜਾਬ 'ਚ। ਝੋਨਾ ਮਸ਼ੀਨ ਨੇ ਵੱਢ ਦੇਣਾ, ਉਦੋਂ ਬਾਅਦ ਕਣਕ ਟਰੈਕਟਰ ਨੇ ਬੀਜ ਦੇਣੀ, ਕੰਮ ਕੋਈ ਹੈ ਨਹੀਂਗਾ। ਮੈਂ ਫਿਰ 2 ਮਹੀਨੇ ਢਾਈ ਸੌਖੇ ਨਿਕਲ ਜਾਣਗੇ, ਇਸ ਕਰਕੇ ਅਸੀਂ ਚੱਲੇ ਉੱਧਰ। ਉਹਦੇ ਵਿੱਚੋਂ ਘੱਟ ਤੋਂ ਘੱਟ 40 ਘਰ ਤਾਂ ਜਾਂਦੇ ਹੀ ਰਹਿੰਦੇ ਆ। 40% ਤਾਂ ਜਾਂਦੇ ਹੀ ਆ।
ਜੀ।
ਹਾਂਜੀ।
ਖਿਆਲ ਦੇ ਬੇਟੇ ਵੀ ਦਿਮਾਗ 'ਚ ਤਾਂ ਆਉਂਦੇ ਆ, ਬੱਚੇ ਛੱਡਣੇ ਆ, ਦਿਮਾਗ 'ਚ ਆਉਂਦੇ ਆ ਘਰ ਛੱਡਣਾ, ਤੇ ਫਿਰ ਹੁਣ ਢਿੱਡ ਦੀ ਖਾਤਰ ਜਾਣਾ ਪੈਂਦਾ ਸਾਨੂੰ ਤੇ ਫਿਰ।
ਅੱਛਾ।
ਤੇ ਫਿਰ ਹੁਣ ਜੇ ਇੱਥੇ ਆਪਣਾ ਟਾਈਮ ਪਾਸ ਨਹੀਂ ਸਾਡਾ ਹੁੰਦਾ, ਉੱਥੇ ਸਾਡਾ ਟਾਈਮ ਪਾਸ ਹੋ ਜਾਂਦਾ ਸਾਡਾ ਚੰਗਾ। ਪਹਿਲਾਂ ਤਾਂ ਅਸੀਂ ਇੱਥੋਂ ਵੀ ਜਦੋਂ ਜਾਂਦੇ ਹਾਂ, ਸਾਨੂੰ 10-11 ਵੱਜ ਜਾਂਦੇ ਆ, ਖੱਜਲ ਖੁਆਰ ਹੁੰਦੇ ਜਾ ਕੇ। ਫਿਰ ਦੂਜੇ ਦਿਨ ਅਸੀਂ ਚੁੱਲ੍ਹੇ ਚੌਂਕੇ ਬਣਾਉਣੇ ਤੇ ਤੀਜੇ ਦਿਨ ਜਾਂਦੇ ਸੀ ਨਰਮੇ ਨੂੰ, ਫਿਰ ਸੈੱਟ ਹੁੰਦੇ ਹੌਲੀ ਹੌਲੀ ਬੇਟੇ ਅਸੀਂ ਤਾਂ।
ਅੱਛਾ।
ਹਾਂਜੀ।
2-3 ਦਿਨ ਤਾਂ ਲੱਗ
ਲੱਗ ਹੀ ਜਾਂਦੇ।
ਅੱਗੇ ਜਾ ਕੇ ਘਰ-ਬਾਰ ਠੀਕ ਠੀਕ ਮਿਲ ਜਾਂਦਾ ਹੈਗਾ?
ਹਾਂਜੀ, ਮਿਲ ਜਾਂਦਾ ਵਧੀਆ ਘਰ ਬਾਰ। ਇੱਕ ਕਮਰਾ ਮਿਲਦਾ, ਅਸੀਂ ਜਿਹੜੇ ਸੱਤ ਘਰ, ਸੱਤੇ ਘਰ ਅਸੀਂ ਇੱਕ ਕਮਰੇ 'ਚ ਰਹਿਣਾ ਸੀ। ਹਾਲ ਕਮਰਾ ਮਿਲ ਜਾਂਦਾ ਸਾਨੂੰ।
ਪ੍ਰਵਾਸ ਜਾਂ ਹਿਜਰਤ ਦੋਨੇ ਸ਼ਬਦ ਸਮਾਨਾਰਥੀ ਆ, ਪਰ ਜੋ ਲੋਕ ਪ੍ਰਵਾਸ ਹੰਢਾਉਂਦੇ ਆ, ਅਸਲ ਦੇ ਵਿੱਚ ਉਹਨਾਂ ਨੂੰ ਪਤਾ ਕਿ ਪ੍ਰਵਾਸ ਹੁੰਦਾ ਕੀ ਆ। ਦੋ ਦਿਨ ਕਦੇ ਰਿਸ਼ਤੇਦਾਰੀ ਦੇ ਵਿੱਚ ਵੀ ਚਲੇ ਜਾਈਏ ਤਾਂ ਹਮੇਸ਼ਾ ਇਹ ਰਹਿੰਦਾ ਹੈਗਾ ਕਿ ਘਰੇ ਪਹੁੰਚ ਜਾਈਏ। ਜਦੋਂ ਆਪਾਂ ਇਤਿਹਾਸ ਫਰੋਲਦੇ ਹਾਂ ਤੇ ਇਤਿਹਾਸ ਦੇ ਵਿੱਚ ਵੀ ਜਦੋਂ ਜਦੋਂ ਕਿਸੇ ਥਾਂ ਤੋਂ ਮਨੁੱਖ ਦੇ ਗੁਜ਼ਰ ਬਸਰ ਕਰਨ ਦੇ ਵਾਸਤੇ ਵਸੀਲੇ ਘਟੇ ਆ, ਉਦੋਂ ਉਦੋਂ ਹੀ ਆ ਜਿਹੜਾ ਆਪਦੀ ਰੋਜੀ ਰੋਟੀ ਦੇ ਲਈ ਜਾਂ ਹੋਰ ਜ਼ਰੂਰਤਾਂ ਦੇ ਲਈ ਆ ਜਿਹੜਾ ਉਸ ਨੇ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਆ ਜਿਹੜਾ ਉਹ ਪ੍ਰਵਾਸ ਆ ਉਹ ਸ਼ੁਰੂ ਕੀਤਾ ਹੈਗਾ। ਸਾਡੇ ਪੰਜਾਬ ਦੇ ਵਿੱਚ ਪ੍ਰਵਾਸ ਆ ਜਿਹੜਾ ਸਿਰਫ ਦੋ ਤਰ੍ਹਾਂ ਦਾ ਹੀ ਆ ਜਿਹੜਾ ਉਹ ਦਿਖਾਇਆ ਜਾਂਦਾ ਮੀਡੀਆ ਵੱਲੋਂ। ਇੱਕ ਪ੍ਰਵਾਸ ਤਾਂ ਉਹ ਆ ਜਿਹੜਾ ਜੋ ਸਾਡੀ ਪੰਜਾਬ ਦੀ ਨੌਜਵਾਨੀ ਆ ਜਿਹੜੀ ਵਿਦੇਸ਼ਾਂ ਵੱਲ ਨੂੰ ਮੁਹਾਨ ਕਰ ਰਹੀ ਆ, ਤੇ ਦੂਜਾ ਪ੍ਰਵਾਸ ਆ ਜਿਹੜਾ ਉਹ ਕਾਫੀ ਵਿਵਾਦਿਤ ਵੀ ਆ, ਕਾਫੀ ਲੋਕ ਉਸ ਦੇ ਉੱਤੇ ਰਾਜਨੀਤੀ ਵੀ ਕਰਦੇ ਆ। ਉਹ ਹੈਗਾ ਜੋ ਯੂਪੀ ਬਿਹਾਰ ਤੋਂ ਲੋਕ ਆਉਂਦੇ ਹੈਗੇ ਇੱਧਰ ਕੰਮ ਕਰਨ, ਉਹਨਾਂ ਦਾ ਪ੍ਰਵਾਸ ਆ। ਪਰ ਇੱਕ ਪ੍ਰਵਾਸ ਆ ਜਿਹੜਾ ਹਮੇਸ਼ਾ ਛੁਪਾਇਆ ਜਾਂਦਾ ਤੇ ਉਸ ਦੀ ਅੱਜ ਤੀਕ ਗੱਲ ਹੀ ਨਹੀਂ ਕੀਤੀ ਜਾਂਦੀ ਗੀ। ਉਹ ਪ੍ਰਵਾਸ ਆ ਜਿਹੜਾ ਸਾਡੇ ਪੰਜਾਬ ਦੇ ਵਿੱਚੋਂ ਜੋ ਸਾਡਾ ਦਲਿਤ ਭਾਈਚਾਰਾ ਹੈਗਾ, ਉਹ ਪ੍ਰਵਾਸ ਇਹਨਾਂ ਦਿਨਾਂ ਦੇ ਵਿੱਚ ਕਰਦਾ, ਰਾਜਸਥਾਨ ਵੱਲ ਨੂੰ ਜਾਂਦਾ, ਹਰਿਆਣੇ ਵੱਲ ਨੂੰ ਜਾਂਦਾ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਤੋਂ ਹਰੀ ਕ੍ਰਾਂਤੀ ਆਈ ਆ, ਹਰੀ ਕ੍ਰਾਂਤੀ ਦੇ ਨਾਲ ਆ ਜਿਹੜਾ ਇੱਥੇ ਵੱਡੇ ਪੱਧਰ ਦੇ ਉੱਤੇ ਰੁਜ਼ਗਾਰ ਦੀ ਕਮੀ ਆਈ ਆ, ਨਰਮੇ ਨਹੀਂ ਗੇ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ 2-3 ਮਹੀਨੇ ਆ ਜਿਹੜੇ ਉਹ ਮਜ਼ਦੂਰ ਰਾਜਸਥਾਨ ਵੱਲ ਨੂੰ ਜਾਂਦੇ ਆ। ਇਸ ਟਾਈਮ ਅਸੀਂ ਚੱਕ ਗਾਂਧਾ ਸਿੰਘ ਵਾਲਾ ਖੜੇ ਹੋਏ ਆ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਇੱਥੇ ਕੁਝ ਪਰਿਵਾਰ ਆ ਜਿਹੜੇ ਉਹ ਜਾ ਰਹੇ ਹੈਗੇ ਆ। ਆਪਾਂ ਇਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਕਾਰਨ ਹੈਗਾ ਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਇੱਥੋਂ ਨਾਲੋਂ ਆ ਜਿਹੜਾ ਜ਼ਿਆਦਾ ਬਿਹਤਰ ਉਹ ਰਾਜਸਥਾਨ ਜਾ ਕੇ ਚੰਗਾ ਮਹਿਸੂਸ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ?
ਗਿਆਨ ਸਿੰਘ ਜੀ।
ਜੀ, ਅੱਛਾ, ਇਹ ਦੱਸੋ ਜੀ, ਤੁਸੀਂ ਅੱਜ ਨਰਮਾ ਚੁਗਣ ਜਾ ਰਹੇ ਹੋ, ਪਹਿਲਾਂ ਤਾਂ ਇਹ ਦੱਸਿਓ ਕਿ ਕੀ ਕਾਰਨ ਹੈਗਾ ਕਿ ਇੱਧਰੋਂ ਆ ਜਿਹੜਾ ਨਰਮਾ ਚੁਗਣਾ ਜਿਹੜਾ 2-3 ਮਹੀਨਿਆਂ ਦੇ ਲਈ ਜਿਹੜਾ ਪਿੰਡ ਛੱਡਣਾ ਪੈ ਰਿਹਾ?
ਫਿਰ ਹੁਣ ਕਰੀਏ ਕੀ, ਇੱਥੇ ਕੰਮ ਨਹੀਂ ਮਿਲ ਰਿਹਾ ਪੰਜਾਬ 'ਚ। ਝੋਨਾ ਮਸ਼ੀਨ ਨੇ ਵੱਢ ਦੇਣਾ, ਉਦੋਂ ਬਾਅਦ ਕਣਕ ਟਰੈਕਟਰ ਨੇ ਬੀਜ ਦੇਣੀ, ਕੰਮ ਕੋਈ ਹੈ ਨਹੀਂਗਾ। ਮੈਂ ਫਿਰ 2 ਮਹੀਨੇ ਢਾਈ ਸੌਖੇ ਨਿਕਲ ਜਾਣਗੇ, ਇਸ ਕਰਕੇ ਅਸੀਂ ਚੱਲੇ ਉੱਧਰ।
ਜੀ।
ਹਾਂਜੀ।
ਜਾਣ ਸਾਰ ਦਿੱਕਤਾਂ ਕੀ ਕੀ ਆਉਂਦੀਆਂ ਹੈਗੀਆਂ, ਸਮੱਸਿਆਵਾਂ ਕੀ ਆਉਂਦੀਆਂ?
ਕੇਰਾਂ ਸਮੱਸਿਆ ਤਾਂ ਆਉਂਦੀਆਂ ਤਾਂ ਹੈਗੀਆਂ ਹੀ ਐ, ਪਰ ਸਾਨੂੰ ਸਮਾਂ ਵਾਹਵਾ ਹੋ ਗਿਆ ਉੱਥੇ ਜਾਂਦਿਆਂ ਨੂੰ, ਕੋਈ ਐਡੀ ਦਿੱਕਤ ਨਹੀਂ ਆਉਂਦੀ। ਜਾ ਕੇ ਬਸ ਆਪਦਾ ਕੰਮ ਧੰਦਾ ਚੱਲ ਪੈਂਦਾ ਤੇ ਬਸ ਠੀਕ ਹੈ। ਬਸ ਜਾਣ ਸਾਰ ਸਵੇਰੇ ਜਾ ਕੇ ਆਪਦਾ ਚੁੱਲ੍ਹੇ ਚਾਲੇ ਬਣ ਜਾਣਗੇ, ਪਰਸੋਂ ਨਰਮੇ ਲੱਗ ਜਾਣਗੇ। ਜਿਹੜੀ ਕੋਈ ਦਿਹਾੜੀ 200 ਬਣੇ, 300 ਬਣੇ, ਟਾਈਮ ਪਾਸ ਹੋਈ ਜਾਊਗਾ।
ਜੀ, ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਵੀ ਤੁਸੀਂ ਇਸ ਤਰੀਕੇ ਦੇ ਨਾਲ ਆ ਜਿਹੜਾ ਰਾਜਸਥਾਨ ਵੱਲ ਜਾ ਰਹੇ ਹੋ?
ਸਾਨੂੰ ਹੋ ਗਏ 5 ਸਾਲ।
ਅੱਛਾ।
ਹਾਂਜੀ।
ਅੱਛਾ, ਆਪਣੇ ਪਿੰਡਾਂ ਦੇ ਵਿੱਚੋਂ, ਮਜ਼ਦੂਰਾਂ ਦੇ ਘਰਾਂ ਦੇ ਵਿੱਚੋਂ ਕਿੰਨੇ ਕੁ ਲੋਕ ਆ ਜਿਹੜੇ ਇਸ ਤਰੀਕੇ ਦੇ ਨਾਲ ਜਾਂਦੇ? ਕਿੰਨੇ ਕੁ ਪਰਸੈਂਟ ਘਰ ਆ ਜਿਹੜੇ ਜਾ ਵੜਦੇ? 100 ਦੇ ਵਿੱਚੋਂ ਕਿੰਨੇ ਕੁ ਘਰ ਜਾਂਦੇ ਆ?
100 ਦੇ ਵਿੱਚੋਂ ਘੱਟ ਤੋਂ ਘੱਟ 40 ਘਰ ਤਾਂ ਜਾਂਦੇ ਹੀ ਰਹਿੰਦੇ ਆ। 40% ਤਾਂ ਜਾਂਦੇ ਹੀ ਆ।
ਜੀ।
ਹਾਂਜੀ।
ਅੱਛਾ ਆਂਟੀ ਜੀ, ਤੁਸੀਂ ਵੀ ਜਾ ਰਹੇ ਹੋ, ਜਦੋਂ ਇੱਕੇ ਦਮ ਘਰ ਛੱਡਣਾ ਪੈਂਦਾ ਹੈਗਾ, ਕਿਸ ਤਰ੍ਹਾਂ ਦੇ ਖਿਆਲ ਆ ਜਿਹੜੇ ਦਿਮਾਗ 'ਚ ਆਉਂਦੇ ਆ?
ਖਿਆਲ ਦੇ ਵਿੱਚ ਵੀ ਦਿਮਾਗ 'ਚ ਤਾਂ ਆਉਂਦੇ ਆ, ਬੱਚੇ ਛੱਡਣੇ ਆ, ਦਿਮਾਗ 'ਚ ਆਉਂਦੇ ਆ ਘਰ ਛੱਡਣਾ, ਤੇ ਫਿਰ ਹੁਣ ਢਿੱਡ ਦੀ ਖਾਤਰ ਜਾਣਾ ਪੈਂਦਾ ਸਾਨੂੰ ਤਾਂ ਫਿਰ।
ਅੱਛਾ।
ਤੇ ਫਿਰ ਹੁਣ ਜੇ ਇੱਥੇ ਆਪਣਾ ਟਾਈਮ ਪਾਸ ਨਹੀਂ ਸਾਡਾ ਹੁੰਦਾ, ਉੱਥੇ ਸਾਡਾ ਟਾਈਮ ਪਾਸ ਹੋ ਜਾਂਦਾ ਸਾਡਾ ਚੰਗਾ। ਠੀਕ ਹੈ, ਸਾਨੂੰ 5 ਸਾਲ ਸਾਨੂੰ ਹੋ ਗਏ ਜਾਂਦਿਆਂ ਸਾਨੂੰ ਤਾਂ। ਤੇ ਵੀ ਚਲੋ ਵੀ ਆਪਦਾ ਟਾਈਮ ਪਾਸ ਹੋਈ ਜਾਂਦਾ ਸਾਡਾ।
ਅੱਛਾ, ਕਦੇ ਆਪਣੇ ਪੰਜਾਬ ਦੇ ਵਿੱਚ ਵੀ ਨਰਮੇ ਹੁੰਦੇ ਸੀ, ਉਹ ਤੁਸੀਂ ਦੌਰ ਦੇਖਿਆ ਹੈਗਾ ਨਰਮੇ ਵਾਲਾ?
ਹਾਂਜੀ, ਵੇਖਿਆ। ਉੱਥੇ ਵੀ ਚੰਗੀ ਮਿਹਨਤ ਆਪਣੀ ਮਿਲ ਜਾਂਦੀ ਸਾਨੂੰ ਇੱਥੇ, ਤੇ ਸਾਨੂੰ ਹੁਣ ਮਿਹਨਤ ਇੱਥੇ ਨਹੀਂ ਮਿਲਦੀ, ਸਾਨੂੰ ਉੱਥੇ ਜਾਣਾ ਪੈਂਦਾ ਹੁਣ ਜੀ।
ਅੱਛਾ।
ਹਾਂਜੀ।
ਅੱਛਾ ਅੰਕਲ ਜੀ, ਆਪਣੇ ਕਦੇ ਪੰਜਾਬ ਦੇ ਵਿੱਚ ਬਹੁਤ ਨਰਮੇ ਹੁੰਦੇ ਸੀਗੇ, ਰਵਾਇਤੀ ਫਸਲਾਂ ਹੁੰਦੀਆਂ ਸੀਗੀਆਂ, ਤੁਸੀਂ ਦੇਖਿਆ ਉਹ ਦੌਰ?
ਚੰਗੀ ਤਰ੍ਹਾਂ ਵੇਖਿਆ। ਨਰਮੇ ਦੀਆਂ ਛਿੱਟੀਆਂ ਨਹੀਂ ਪੱਟੀਆਂ ਜਾਂਦੀਆਂ ਸੀ, ਟਰੈਕਟਰਾਂ ਦੇ ਵਿੱਚ ਵਾਹੀਆਂ, ਮੈਂ ਆਪ ਵਾਹੁੰਦਾ ਰਿਹਾ। ਨਹੀਂ ਉਦੋਂ ਪੱਟੀ ਦੀਆਂ ਛਿੱਟੀਆਂ, ਇੰਨਾ ਨਰਮਾ ਹੁੰਦਾ ਸੀ। ਹੁਣ ਨਰਮਾ ਬੀਜਣੋਂ ਹਟ ਕੇ, ਪਾਣੀ ਬਾਹਲਾ, ਝੋਨਾ ਲੱਗ ਜਾਂਦਾ ਤੇ ਬਸ ਆਹ ਗੱਲ। ਹਾਂਜੀ।
ਅੱਛਾ, ਹੋਰ ਵੀ ਕੋਈ ਫਸਲਾਂ ਹੁੰਦੀਆਂ ਸੀ ਉਦੋਂ ਨਾਲ ਨਾਲ ਜਿਨ੍ਹਾਂ ਦੇ ਨਾਲ ਗਰੀਬਾਂ ਦਾ ਰੁਜ਼ਗਾਰ ਜੁੜਿਆ ਸੀ?
ਉਦੋਂ ਮੂੰਗੀ, ਗਵਾਰਾ, ਬਾਜਰਾ, ਇਹਨਾਂ ਦਿਨਾਂ 'ਚ ਬੀਬੀਆਂ ਭੈਣਾਂ ਬਾਜਰਾ ਬਥੇਰਾ ਡੁੰਗਣ ਜਾਂਦੀਆਂ ਸੀ। ਜਿਹੋ ਜਿਹਾ ਸਮਾਂ ਸੀ ਉਦੋਂ 3 ਰੁਪਈਏ, 4 ਰੁਪਈਏ ਦਿਹਾੜੀ ਹੁੰਦੀ ਸੀ ਤੇ ਡੁੰਗੀ ਜਾਂਦੀਆਂ, ਬਾਜਰੇ ਢੇਰ ਲੱਗ ਜਾਂਦੇ ਸੀ। ਮੁੜ ਕੇ ਬਾਜਰਾ ਆਪਦਾ ਕੱਢੀ ਜਾਂਦੇ ਤੇ ਹੌਲੀ ਹੌਲੀ ਸਿਆਲ 'ਚ ਬਾਜਰਾ ਖਾਈ ਜਾਂਦੇ। ਟਾਈਮ ਪਾਸ ਸੋਹਣਾ ਹੋ ਜਾਂਦਾ ਸੀ। ਹੁਣ ਥੋੜ੍ਹਾ ਜਿਹਾ ਵੀ ਬਸ ਆਹ ਕਣਕ ਤੇ ਝੋਨਾ ਹੀ ਹੈ, ਜਿਸ ਕਰਕੇ ਇਹ ਹੁਣ ਝੋਨਾ ਤੁਹਾਨੂੰ ਦੱਸਿਆ ਵੀ ਮਸ਼ੀਨ ਨੇ ਵੱਢ ਦੇਣਾ ਤੇ ਉਸ ਤੋਂ ਬਾਅਦ ਕੰਮ ਹੈ ਨਹੀਂ ਕੋਈ ਮਜ਼ਦੂਰਾਂ ਵਾਸਤੇ। ਉਹਦਾ ਨਰਮੇ 'ਚ 2 ਮਹੀਨੇ ਸੌਖੇ ਨਿਕਲ ਜਾਣਗੇ।
ਅੱਛਾ।
ਹਾਂਜੀ।
ਅੱਛਾ ਆਂਟੀ ਜੀ, ਤੁਸੀਂ ਪਰਿਵਾਰ ਦੇ ਵਿੱਚੋਂ ਕਿੰਨੇ ਜਾਣੇ ਜਾ ਰਹੇ ਹੋ?
ਦੋ ਜਣੇ ਜਾਂਦੇ ਜੀ ਅਸੀਂ ਤਾਂ।
ਅੱਛਾ।
ਹਾਂ, ਇੱਕ ਮੇਰਾ ਘਰ ਵਾਲਾ ਤੇ ਇੱਕ ਮੈਂ ਜਾਂਦੇ ਅਸੀਂ ਤਾਂ।
ਅੱਛਾ, ਕਿੰਨੇ ਕੁ ਪੈਸੇ ਕਮਾ ਲਓਗੇ?
ਕਮਾਉਣੇ ਆ ਬੇਟੇ, ਕਿੰਨੇ ਕੁ ਪੈਸੇ ਕਮਾ ਲਈਦੇ ਆ, ਬਸ ਵੀ 15 ਤੇ ਵੀ ਬਸ ਆਸੇ ਪਾਸੇ ਬਸ ਬਣ ਜਾਂਦੇ ਆ।
ਦੋਨੋਂ ਜਾਣੇ 50,000 ਰੁਪਈਆ ਬਚਾ ਲਿਆਉਂਗੇ?
ਹਾਂਜੀ, ਇੰਨੇ ਕੁ ਬਣ ਜਾਂਦੇ ਆ। ਉਹ ਵੀ ਆਪਦਾ ਟਾਈਮ ਪਾਸ ਕਰਦੇ ਵੀ ਜਦੋਂ ਭੁੱਖ ਤੇ ਕਰਕੇ ਫੇਰ ਬਚਦੇ ਆ। ਠੀਕ ਆ, ਵੀ ਚੰਗੀ ਸਬਜ਼ੀ ਦੀ ਬਣਾਉਣੀ ਵੀ ਚਟਨੀ ਚੁਟਨੀ ਨਾਲ ਖਾ ਕੇ ਟਾਈਮ ਪਾਸ ਕਰ ਲੈਂਦੇ, ਫੇਰ ਸਾਡੇ ਪੈਸੇ ਬਚਦੇ। ਊਂ ਸਾਡੇ ਪੈਸੇ ਨਹੀਂ ਬਚਦੇ ਜਦੋਂ ਅਸੀਂ ਜਾਂਦੇ ਹਾਂ। ਠੀਕ ਹੈ।
ਅੱਛਾ, ਰੇਟ ਕੀ ਚੱਲਦਾ ਹੈਗਾ ਨਰਮੇ ਦਾ ਉੱਥੇ, ਰੇਟ ਕੀ ਹੈਗਾ?
ਰੇਟ ਆਪਣੇ ਕਿੰਨਾ ਦੱਸਿਆ ਸੀ?
1000 ਰੁਪਇਆ।
1000 ਰੁਪਇਆ ਕੁਇੰਟਲ ਦਾ।
ਅੱਛਾ, 1000 ਰੁਪਈਆ।
ਹਾਂਜੀ।
ਅੱਛਾ, ਦੋਨੋਂ ਜਾਣੇ 60-70 ਕਿਲੋ ਚੁੱਕ ਦੋਗੇ?
ਚੁਗਿਆ ਜਾਊ।
ਚੁਗਿਆ ਜਾਊ ਜੀ ਇਹਨਾਂ ਸਾਥੋਂ ਇਹਨਾਂ।
70 ਕਿਲੋ ਦਾ ਚੁਗਿਆ ਜਾਊ।
ਅੱਛਾ ਜੀ।
ਹਾਂਜੀ, ਬਸ 70 ਕਿਲੋ ਚੁਗਿਆ ਜਾਊਗਾ। ਤੇ ਚਲੋ ਨਾਲ ਕੋਈ ਆਟਾ ਬਣ ਜਾਂਦਾ 1.5 ਕਿਲੋ, ਟਾਈਮ ਪਾਸ ਹੋ ਜਾਂਦਾ।
ਅੱਛਾ, ਪਰਿਵਾਰ ਦੇ ਵਿੱਚ ਕਿੰਨੇ ਜੀ ਹੋ ਆਂਟੀ ਜੀ ਤੁਸੀਂ, ਕਿੰਨੇ ਜੀ ਹੋ ਪਰਿਵਾਰ ਦੇ ਵਿੱਚ?
ਚਾਰ ਜਣੇ ਜੀ ਅਸੀਂ।
ਅੱਛਾ।
ਹਾਂ, ਚਾਰ ਜਣੇ ਸੀ ਮੈਂਬਰ ਘਰ ਦੇ ਅਸੀਂ ਆ। ਦੋ ਜਣੇ ਜਾਂਦੇ, ਦੋ ਮੇਰੇ ਬੱਚੇ ਘਰੇ ਰਹਿਣਗੇ ਇੱਥੇ, ਉਹ ਹੁਣ ਘਰੇ ਰਹਿਣਗੇ, ਆਪਦੇ ਘਰ ਦਾ ਵੀ ਟਾਈਮ ਪਾਸ ਕਰਨਗੇ ਉਹਨਾਂ ਦਾ। ਚੰਗਾ ਕਰਨ ਮਾੜਾ ਵੇਖਣ ਕਰਨ, ਅਸੀਂ ਵੇਖਣਾ ਨਹੀਂ ਇਹਨਾਂ ਨੂੰ ਆ ਕੇ। ਅਸੀਂ ਆਉਣਾ ਵੀ 3 ਮਹੀਨੇ ਸਾਨੂੰ ਵੀ ਲੱਗ ਹੀ ਜਾਣਗੇ ਬਸ। ਬਸ ਉਹ ਤੋਂ ਬਾਅਦ 'ਚ ਅਸੀਂ ਆ ਜਾਂਦੇ ਹਾਂ।
ਜੀ।
ਹਾਂਜੀ।
ਅੱਛਾ ਅੰਕਲ ਜੀ, ਇੱਕ ਗੱਲ ਹੋਰ ਹੈਗੀ ਆ, ਕਈ ਪੂਰੇ ਪਰਿਵਾਰ ਦੇ ਸਮੇਤ ਆਪਣੇ ਬੱਚਿਆਂ ਸਮੇਤ ਜਾਂਦੇ ਹੈਗੇ ਆ, ਕਿੰਨਾ ਕੁ ਨੁਕਸਾਨ ਹੁੰਦਾ ਹੈਗਾ ਉਹਨਾਂ ਦੀ ਪੜ੍ਹਾਈ ਦਾ? ਤੁਹਾਨੂੰ ਲੱਗਦਾ ਨਹੀਂ ਨੁਕਸਾਨ ਹੁੰਦਾ?
ਪੜ੍ਹਾਈ ਦਾ ਨੁਕਸਾਨ ਤਾਂ ਹੁਣ ਬੱਚਿਆਂ ਦਾ ਹੁੰਦਾ ਹੀ ਹੈ। ਆਹ ਤੁਹਾਨੂੰ ਮੈਂ ਇੱਥੇ ਮੁੰਡਾ ਵਿਖਾਇਆ ਸੀਗਾ, ਉਹ 8ਵੀਂ 'ਚ ਪੜ੍ਹਦਾ। ਉਹਨਾਂ ਨੇ ਜਾਣਾ ਸੀ, ਮਾਸਟਰਾਂ ਨੂੰ ਪੁੱਛਿਆ ਵੀ ਸਾਨੂੰ ਛੁੱਟੀਆਂ ਦੇ ਦਿਓ 2 ਮਹੀਨਿਆਂ ਦੀਆਂ, ਉਹ ਆਂਹਦੇ ਵੀ ਇੰਨੀਆਂ ਛੁੱਟੀਆਂ ਨਹੀਂ ਮਿਲਦੀਆਂ।
ਅੱਛਾ।
ਹਾਂ, ਫਿਰ ਉਹਨਾਂ ਨੇ ਮਿਸ ਕਰਤਾ ਕੰਮ।
ਅੱਛਾ, ਉਹ ਗਏ ਨਹੀਂ। ਪਰ ਜਿਹੜੇ ਛੋਟੇ ਹੁੰਦੇ ਉਹ ਆਪਦੇ ਬੱਚਿਆਂ ਨੂੰ ਲੈ ਜਾਂਦੇ ਹੈਗੇ?
ਲੈ ਜਾਂਦੇ। ਅਸੀਂ ਆਹ ਆਉਂਦਾ ਮੁੰਡਾ ਇੱਥੇ, ਤਿੰਨ ਬੱਚੇ ਉਹਦੇ ਤਿੰਨੇ ਨਾਲ ਆਉਂਦੇ ਆ। ਆਹ ਲੱਗ ਜੂ ਪਤਾ, ਇੱਥੇ ਹੁਣੇ ਹੀ ਆ ਜਾਂਦਾ।
ਅੱਛਾ।
ਹਾਂਜੀ।
ਅੱਛਾ, ਉਹਨਾਂ ਦਾ ਨੁਕਸਾਨ ਨਾ ਹੋਊ ਫਿਰ?
ਨੁਕਸਾਨ ਤਾਂ ਹੋਊਗਾ ਹੀ, ਫਿਰ ਕਰਨ ਕੀ, ਮਜਬੂਰੀ ਹੈ।
ਜੀ।
ਹਾਂਜੀ।
ਅੱਛਾ, ਜਾਣ ਸਾਰ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਉੱਥੇ?
ਸਾਹਮਣਾ?
ਕਿਹੜੀਆਂ ਕਿਹੜੀਆਂ ਦਿੱਕਤਾਂ ਕੀ ਕੀ ਆਉਂਦੀਆਂ ਜਦੋਂ ਤੁਸੀਂ ਉੱਥੇ ਜਾਂਦੇ ਆ ਘਰ?
ਹਾਂ, ਬਹੁਤ ਆ ਜਾਂਦੀਆਂ ਜਦੋਂ ਅਸੀਂ ਜਾਂਦੇ ਹਾਂ ਉੱਥੇ। ਫਿਰ ਹੌਲੀ ਦਿੱਕਤ ਸਾਡੀ ਵੀ ਸੈੱਟ ਹੋ ਜਾਂਦੀ ਹੈ। ਕਿਹੜਾ ਤਾਂ ਆਉਂਦੀਆਂ ਬਹੁਤ ਬਥੇਰੀਆਂ ਸਾਨੂੰ।
ਅੱਛਾ, ਕਿਹੜੀਆਂ ਕਿਹੜੀਆਂ ਹੁੰਦੀਆਂ, ਸਮੱਸਿਆ ਕਿਹੜੀ ਕਿਹੜੀ ਆਉਂਦੀ ਹੈ?
ਪਹਿਲਾਂ ਤਾਂ ਅਸੀਂ ਇੱਥੋਂ ਵੀ ਜਦੋਂ ਜਾਂਦੇ ਹਾਂ, ਸਾਨੂੰ 10-11 ਵੱਜ ਜਾਂਦੇ ਆ, ਖੱਜਲ ਖੁਆਰ ਹੁੰਦੇ ਜਾ ਕੇ। ਫਿਰ ਦੂਜੇ ਦਿਨ ਅਸੀਂ ਚੁੱਲ੍ਹੇ ਚੌਂਕੇ ਬਣਾਉਣੇ ਤੇ ਤੀਜੇ ਦਿਨ ਜਾਂਦੇ ਸੀ ਨਰਮੇ ਨੂੰ, ਫਿਰ ਸੈੱਟ ਹੁੰਦੇ ਹੌਲੀ ਹੌਲੀ ਬੇਟੇ ਅਸੀਂ ਤਾਂ।
ਅੱਛਾ।
ਹਾਂਜੀ।
2-3 ਦਿਨ ਤਾਂ ਲੱਗ
ਲੱਗ ਹੀ ਜਾਂਦੇ ਆ।
ਅੱਛਾ, ਕਿੰਨੇ ਕੁ ਵਜੇ ਆ ਜਿਹੜਾ ਤੁਸੀਂ ਸੁਬਾਹ ਨਰਮਾ ਚੁਗਣ ਜਾਂਦੇ ਤੇ ਸ਼ਾਮ ਨੂੰ ਕਿੰਨੇ ਵਜੇ ਆਉਣੇ ਹੁੰਦੇ ਹੋ?
ਸੁਬਾਹ 6 ਵਜੇ ਤੱਕ ਜਾਂਦੇ।
6 ਵਜੇ ਜਾਂਦੇ ਹਾਂ।
ਅੱਛਾ।
ਹਾਂ, ਤੇ 6 ਹੀ ਸਾਨੂੰ ਉੱਧਰੋਂ ਵੱਜ ਜਾਂਦੇ, ਇੱਕ ਵਾਰ ਵੈਸੇ ਹੋ ਹੀ ਜਾਂਦੇ।
ਘੰਟੇ ਲੱਗ ਗਏ।
12 ਘੰਟੇ ਸਾਨੂੰ ਲੱਗ ਜਾਂਦੇ ਸਾਨੂੰ। 12 ਘੰਟੇ 'ਚ ਫਿਰ ਅਸੀਂ ਵੀ ਆਪਦਾ ਆ ਕੇ ਮਿਹਨਤ ਘਰੇ ਵੀ ਕਰਨੀ ਹੈ ਤੇ ਸਾਨੂੰ ਰਾਤ ਨੂੰ 11 ਵੱਜ ਜਾਂਦੇ ਫਿਰ ਆਉਂਦੇ ਪੈਂਦੇ ਨੇ ਸਾਨੂੰ।
ਅੱਛਾ, ਤੁਹਾਨੂੰ ਨਹੀਂ ਲੱਗਦਾ ਅੰਕਲ ਜੀ ਪੰਜਾਬ ਦੇ ਵਿੱਚ ਰਵਾਇਤੀ ਫਸਲਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀਗੀਆਂ, ਨਰਮਾ ਹੋਣਾ ਚਾਹੀਦਾ, ਸਾਰਾ ਗਵਾਰਾ ਹੋਣਾ ਚਾਹੀਦਾ?
ਚਾਹੀਦਾ ਤਾਂ ਹੈਗਾ, ਪਰ ਹੁਣ ਕੋਈ ਬੀਜਦਾ ਨਹੀਂ, ਕਰੀਏ ਕੀ? ਹੁਣ ਤੁਸੀਂ ਇੱਥੇ ਆਪਣੇ ਪੰਜਾਬ 'ਚ ਕਿਸੇ ਜ਼ਿਮੀਂਦਾਰ ਨੂੰ ਪੁੱਛ ਲਓ ਵੀ ਨਰਮਾ, ਉਹ ਆਂਹਦੇ ਨਾ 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 ਨਾ, ਨਰਮੇ ਤੇ ਖਰਚਾ ਬੜਾ ਪੈਂਦਾ, ਚੁਗਾਈ ਬੜੀ ਪੈਂਦੀ ਹੈ।
ਤੇ ਨਰਮਾ ਕੋਈ ਬੀਜਦਾ ਹੀ ਨਹੀਂ, ਹੁਣ ਕਰੀਏ ਕੀ?
ਅੱਛਾ, ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰਾਂ ਜ਼ਿੰਮੇਵਾਰ ਆ? ਜੇ ਉਹੀ ਸਰਕਾਰਾਂ ਉਸ ਦਾ ਰੇਟ ਦੇਣ ਚੰਗਾ ਜਾਂ ਜੋ ਮਰਦੀ ਹੈਗੀ ਫਸਲ ਉਹ ਦੇਣ, ਤਾਂ ਇੱਧਰ ਵੀ ਜ਼ਿਮੀਂਦਾਰ ਬੀਜਣ।
ਫਿਰ ਉਹ ਸਰਕਾਰਾਂ ਤਾਂ ਆਂਹਦੀਆਂ ਹੀ ਆ ਵੀ ਮੂੰਗੀ ਬੀਜੋ, ਗੁਆਰਾ ਬੀਜੋ, ਪਰ ਜ਼ਿਮੀਂਦਾਰ ਕੋਈ ਬੀਜਦੇ ਨਹੀਂ। ਪਾਣੀ ਬਾਹਲਾ ਝੋਨਾ ਲਾ ਆਂਦੇ।
ਅੱਛਾ।
ਹਾਂ।
ਜੀ।
ਜੇ ਉਹ ਪਾਣੀ ਪੂਰਾ ਪੂਰਾ ਹੋਵੇ ਤਾਂ ਆਪੇ ਨਰਮੇ ਬੀਜੇ ਜਾਣ। ਪਾਣੀ ਬਾਹਲਾ ਹੋਣ ਕਰਕੇ ਨਹੀਂ ਫਿਰ ਕੋਈ ਨਰਮਾ ਬੀਜਦਾ।
ਨਹੀਂ, ਉਹਨਾਂ ਦੇ ਕਿਸਾਨ ਭਾਈਚਾਰੇ ਦੇ ਇਹ ਕਹਿਣਾ ਨਾ ਵੀ ਸਾਨੂੰ ਇਹਨਾਂ ਫਸਲਾਂ ਦਾ ਸਰਕਾਰੀ ਰੇਟ ਨਹੀਂ ਮਿਲਦਾ, ਝੋਨੇ ਤੇ ਕਣਕ ਦਾ ਹੀ ਸਰਕਾਰੀ ਰੇਟ ਮਿਲਦਾ। ਕਿਤੇ ਨਾ ਕਿਤੇ ਇਹ ਨਹੀਂ ਹੋਣਾ ਚਾਹੀਦਾ ਵੀ ਦੂਜੀਆਂ ਫਸਲਾਂ ਦਾ ਸਰਕਾਰੀ ਰੇਟ ਮਿਲੇ ਤਾਂ ਫੇਰ ਬੀਜਣ?
ਉਹੀ ਗੱਲ ਆਪਾਂ ਕਰੀ ਜਾਂਦੇ। ਹੁਣ ਅਸੀਂ ਇੱਥੇ ਰਾਜਸਥਾਨ 'ਚ ਜਾਂਦੇ ਹਾਂ, ਉਹ ਕਹਿੰਦੇ ਸਾਡੀ 3 ਕੁਆਂਟਲ ਮੂੰਗੀ ਕਿੱਲੇ ਦੀ ਨਿਕਲ ਆਵੇ ਤੇ ਸਾਡੀ ਬੱਲੇ ਬੱਲੇ ਹੋ ਜਾਂਦੀ ਹੈ। ਤੇ 3 ਕੁਆਂਟਲ ਮੂੰਗੀ ਤਾਂ ਗੱਲ ਹੀ ਕੁਛ ਨਹੀਂ ਗੀ। ਤੇ ਹੁਣ ਇੱਥੇ ਕੋਈ ਬੀਜਦਾ ਨਹੀਂ ਹੁੰਦਾ, ਸਾਰਾ ਕੁਛ ਹੀ ਹੈ। ਛੋਲੇ ਤੂੰ ਇੱਕ ਵਾਰੀ ਰੂੜ ਕਨਾਲ ਬੀਜੇ ਸੀ ਤੇ ਕਨਾਲ ਤੋਂ ਉਹ 'ਚੋਂ ਛੋਲੀਏ ਵਾਲੇ ਪੱਟ ਕੇ ਲੈ ਗਏ, ਰਹਿ ਗਏ 10 ਮਰਲੇ। 10 ਮਰਲਿਆਂ 'ਚੋਂ ਕੁਆਂਟਲ ਛੋਲੇ ਨਿਕਲੇ ਆਏ ਸੀ। ਕੋਈ ਬੀਜਦਾ ਨਹੀਂ ਅਗਲਾ ਦਾ, ਵੱਢਣੇ ਪੈਣਗੇ, ਫਿਰ ਕੁੱਟਣੇ ਪੈਣਗੇ, ਫਿਰ ਉਡਾਉਣੇ ਪੈਣਗੇ, ਕੰਜਰਖਾਨਾ ਬਹੁਤ ਹੈ। ਉਹ ਤਾਂ ਲੋਕ ਕੰਜਰਖਾਨੇ ਤੋਂ ਡਰਦੇ ਪੰਜਾਬ ਦੇ ਲੋਕ।
ਜੀ।
ਇਹ ਬਸ ਕੰਮ ਨਹੀਂ ਕੋਈ ਕਰਕੇ ਖੁਸ਼।
ਜੀ। ਅੱਛਾ, ਅੱਗੇ ਜਾ ਕੇ ਘਰ-ਬਾਰ ਠੀਕ ਠੀਕ ਮਿਲ ਜਾਂਦਾ ਹੈਗਾ?
ਹਾਂਜੀ, ਮਿਲ ਜਾਂਦਾ ਵਧੀਆ ਘਰ ਬਾਰ। ਇੱਕ ਕਮਰਾ ਮਿਲਦਾ, ਜਿਹੜੇ ਸੱਤ ਘਰ, ਸੱਤੇ ਘਰ ਅਸੀਂ ਇੱਕ ਕਮਰੇ 'ਚ ਰਹਿਣਾ ਸੀ। ਹਾਲ ਕਮਰਾ ਮਿਲ ਜਾਂਦਾ ਸਾਨੂੰ।
ਅੱਛਾ।
ਹਾਂ।
ਅੱਛਾ, ਕੇਰਾਂ ਜੀ ਲੱਗ ਜਾਂਦਾ ਜਾਂ ਨਹੀਂ ਲੱਗਦਾ?
ਨਹੀਂ ਲੱਗਦਾ, ਕੇਰਾਂ ਤਾਂ ਨਹੀਂ ਜੀ ਲੱਗਦਾ। ਕੇਰਾਂ ਫਿਰ ਐ ਨਾ ਪਰਿਵਾਰ ਛੱਡੀ ਦਾ ਨਾ, ਫਿਰ ਨਹੀਂ ਜੀ ਲੱਗਦਾ, ਹੌਲੀ ਜੀ ਲੱਗਦਾ ਸਾਡਾ ਜਾ ਕੇ ਉੱਥੇ।
ਅੱਛਾ।
ਭਾਵੇਂ ਅਸੀਂ ਜਾਂਦੇ ਵੀ 5 ਸਾਲ ਸਾਨੂੰ ਜਾਂਦਿਆਂ ਨੂੰ ਹੋ ਗਏ ਆ, ਫਿਰ ਵੀ ਛੱਡਣਾ ਘਰ ਬਹੁਤ ਮੁਸ਼ਕਲ ਹੋ ਜਾਂਦਾ ਸਾਨੂੰ। ਤੇ ਫਿਰ ਹੌਲੀ ਜੀ ਲੱਗ ਜਾਂਦਾ।
ਜਦੋਂ ਪੈਸੇ ਬਣਨ ਲੱਗ ਜਾਂਦੇ ਉਦੋਂ ਲੱਗ ਜਾਂਦਾ?
ਹਾਂ, ਉਦੋਂ ਲੱਗ ਜਾਂਦਾ ਫਿਰ ਹੌਲੀ ਹੌਲੀ ਜੀ।
ਅੱਛਾ।
ਹਾਂਜੀ।
ਅੱਛਾ, ਆਸਾਂ ਉਮੀਦਾਂ ਕੀ ਹੁੰਦੀਆਂ? ਇੱਕ ਜੋ ਆਪਣੇ ਗਰੀਬ ਭਾਈਚਾਰਾ ਹੁੰਦਾ, ਉਹਨਾਂ ਨੂੰ ਆਸਾਂ ਉਮੀਦਾਂ ਹੁੰਦੀਆਂ ਵੀ ਘਰੇ ਆ ਕੇ ਸੀਜ਼ਨ ਲਾ ਕੇ ਆਹ ਕਰਾਂਗੇ। ਤੁਹਾਡੀ ਹੈ ਕੋਈ ਆਸ ਉਮੀਦ?
ਆਸ ਉਮੀਦ ਤਾਂ ਬੇਟੇ ਹੁੰਦੀ ਆ, ਆਖੀਦਾ ਵੀ ਆ ਕੋਠਾ ਪਾ ਗਏ ਜਾਂ ਕੋਈ ਹੋਰ ਚੀਜ਼ ਬਣਾਈਏ, ਪਰ ਨਹੀਂ ਬਣਦੀ, ਫਿਰ ਮਸਾਂ ਹੀ ਪੂਰਾ ਹੀ ਆਉਂਦਾ। ਮਸਾਂ ਪੂਰਾ ਆਉਂਦਾ ਵੀ ਆਪ ਨੂੰ ਇੰਨੀ ਉਮੀਦ ਹੈ ਹੀ ਨਹੀਂ ਸਾਨੂੰ।
ਅੱਛਾ, ਇਸ ਵਾਰ ਦਿਲ ਦੇ ਵਿੱਚ ਕੀ ਰੀਝ ਹੈਗੀ ਆ ਵੀ ਆ ਕੇ ਆਹ ਕਰਾਂਗੇ ਆਪਾਂ?
ਸਾਡੀ ਰੀਝ ਹੈਗੀ ਵੀ ਆ ਕੇ ਅਸੀਂ ਆਪਦੇ ਕਮਰੇ ਖੜ੍ਹੇ ਕਰ ਗਏ, ਪੁੱਤ ਦੀ ਕੋਈ ਚੀਜ਼ ਬਣਾਈ ਗਏ ਅਸੀਂ। ਠੀਕ ਹੈ, ਤੇ ਚੀਜ਼ ਸਾਥੋਂ ਨਹੀਂ ਬਣਦੀ ਵੀ ਹੋਰ ਕਬੀਲਦਾਰੀਆਂ ਲੁੱਟਣ ਸਾਡੀਆਂ ਹੁੰਦੀਆਂ।
ਜੀ। ਅੱਛਾ ਮਾਤਾ, ਪਿੰਡਾਂ ਦੇ ਵਿੱਚ ਲੋਨ ਵਗੈਰਾ ਚੱਲਦੇ, ਕੋਈ ਲੋਨ ਤਾਂ ਨਹੀਂ ਚੱਕਿਆ ਤੁਸੀਂ?
ਨਹੀਂ ਜੀ।
ਅੱਛਾ, ਇਹ ਚੰਗੀ ਗੱਲ ਹੈ ਵੈਸੇ, ਨਹੀਂ ਤਾਂ ਅੱਜ ਕੱਲ੍ਹ ਬੀਬੀਆਂ ਲੋਨ ਦੇ ਵਿੱਚ ਹੀ ਫਸੀਆਂ ਹੋਈਆਂ।
ਨਾ ਵੀ, ਜਮਾਂ ਨਹੀਂ ਪਤਾ ਲੋਨ ਵਿੱਚ ਫਸੇ।
ਜੀ।
ਠੀਕ ਹੈ।